ABP Sanjha, ਤੁਹਾਨੂੰ ਰੱਖੇ ਅੱਗੇ।
ਅਕਾਲੀ ਬੀਜੇਪੀ ਦੇ ਰਿਸ਼ਤੇ 'ਚ ਪਹਿਲਾਂ ਤੋਂ ਹੀ ਤਰੇੜ ਪਈ ਹੈ। ਵਿਰੋਧੀ ਧਿਰ ਬਲਦੀ ਅੱਗ 'ਚ ਹੱਥ ਸੇਕਣਾ ਚਾਹੁੰਦਾ ਹੈ ਤੇ ਚਾਹੁੰਦਾ ਹੈ ਕਿ ਪਾੜ ਹੋਰ ਵੱਧ ਜਾਵੇ। ਇਸ ਲਈ ਸੁਣੋ ਬਾਜਵਾ ਮੋਦੀ ਨੂੰ ਕੀ ਫਰਿਆਦ ਕਰ ਰਹੇ ਨੇ।
ਮੋਦੀ ਕਾਂਗਰਸ ਦੇ ਪਰਿਵਾਰਵਾਦ ਦੀ ਗੱਲ ਕਰਦੇ ਨੇ, ਨੈਸ਼ਨਲ ਕਾਨਫਰੰਸ ਦੀ ਕਰਦੇ ਨੇ, ਪੀਡੀਪੀ ਦੇ ਪਰਿਵਾਰਵਾਦ ਖਤਮ ਕਰਨ ਦੀ ਗੱਲ ਕਰਦੇ ਨੇ ਜੰਮੂ ਕਸ਼ਮੀਰ 'ਚ, ਪਰ ਪੰਜਾਬ ਦੇ ਪਰਿਵਾਰਵਾਦ ਤੇ ਗੱਲ ਨਹੀਂ ਕਰਦੇ।
ਵੇਖੋ, ਗੱਲ ਇਸ ਤਰ੍ਹਾਂ, ਇਹੀ ਤੇ ਗੱਲ ਮੈਂ ਮੋਦੀ ਸਾਹਿਬ ਨੂੰ ਪੁੱਛਣਾ ਚਾਹੁੰਦਾ। ਮੋਦੀ ਸਾਹਿਬ, ਤੁਹਾਨੂੰ ਪੀਡੀਪੀ ਦਾ, ਨੈਸ਼ਨਲ ਕਾਂਗਰਸ ਦਾ, ਬਾਕੀ ਜਮਾਤਾਂ ਦੇ ਪਰਿਵਾਰ ਦੀ ਤੁਸੀਂ ਜ਼ਿਕਰ ਕਰਦੇ ਰਹਿੰਦੇ ਹੋ ਤੇ ਤੁਸੀਂ ਆਪਣੀ ਮੰਜੀ ਥੱਲੇ ਕਦੀ ਸੋਟਾ ਫੇਰ ਕੇ ਵੇਖਿਆ ਨਹੀਂ। ਸਾਰਿਆਂ ਨਾਲੋਂ ਵੱਡਾ ਪਰਿਵਾਰਵਾਦ ਜੇ ਹਿੰਦੁਸਤਾਨ 'ਚ ਕਿਸੇ ਦਾ ਹੈ ਤੇ ਉਹ ਪੰਜਾਬ ਦੇ ਵਿੱਚ ਹੈ। ਪਹਿਲਾ ਸੂਬਾ ਹੈ ਜਿੱਥੇ ਬਾਪ ਮੁੱਖ ਮੰਤਰੀ ਹੈ, ਉਹਨਾਂ ਦਾ ਲੜਕਾ ਉਪ ਮੁੱਖ ਮੰਤਰੀ ਹੈ। ਇੱਥੋਂ ਤੱਕ ਹੀ ਕੰਮ ਨਹੀਂ, ਜਿਹੜੀ ਉਹਨਾਂ ਦੀ ਨੂੰਹ ਹੈ ਉਹ ਮੋਦੀ ਸਾਹਿਬ ਦੀ ਕੁਲੀਗ ਹੈ, ਕੈਬਨਿਟ ਦੀ ਮਿਨਿਸਟਰ ਹੈ। ਨੂੰਹ ਦਾ ਜਿਹੜਾ ਛੋਟਾ ਭਾਈ ਹੈ, ਜਿਹੜਾ ਸੁਖਬੀਰ ਸਿੰਘ ਉਹਨਾਂ ਦਾ ਸਾਲਾ, ਉਹ ਮਾਲ ਮਹਿਕਮੇ ਦਾ ਮੰਤਰੀ ਹੈ। ਇਹਨਾਂ ਦਾ ਜਵਾਈ ਆਦੇਸ਼ ਪ੍ਰਤਾਪ ਸਿੰਘ ਵੀ ਇਹਨਾਂ ਦੇ ਮੰਤਰੀ ਮੰਡਲ 'ਚ।
ABP Sanjha, ਤੁਹਾਨੂੰ ਰੱਖੇ ਅੱਗੇ।